ਮਹਾਰਾਜ ਬਾਹਰ ਆ ਜਾਓ, ਤੁਹਾਨੂੰ ਮਿਲਣ ਆਏ ਸਾਰੇ। ਤੁਹਾਨੂੰ ਮਿਲਣ ਆਏ ਸਾਰੇ। ਤੇ ਘਰ ਜੀ, ਤੁਹਾਨੂੰ ਪਤਾ ਹੀ ਆ ਹੀ ਆਈਦਾ, ਅੱਜ ਕਿਸੇ ਕਾਰਨ ਨਾਲ ਹੀ ਆਈਦਾ। ਅੱਜ ਕਰਨ ਦਾ ਕਾਰਨ ਕੋਈ ਜ਼ਰੂਰੀ ਆਇਆ। ਇਲੈਕਸ਼ਨ ਜਿਹੜੀ ਚੱਲੀ ਦੀ ਹੈ, ਲੋਕਾਂ ਵਾਸਤੇ ਜੀ ਜੀ ਲੋਕਾਂ ਨੂੰ ਬੜੀ ਸਰਕਾਰੀ ਪਰੇਸ਼ਾਨੀਆਂ ਅਸੀਂ ਤੁਹਾਡਾ ਧਿਆਨ ਰੱਖਣਾ ਹੈ, ਸਭ ਦਾ ਧਿਆਨ ਰੱਖ ਕੇ ਦੇਖ ਲਿਆ।
ਮੈਂ ਕਿਹਾ ਪੂਰਾ ਹੀ ਤੁਹਾਡਾ ਧਿਆਨ ਹੈ, ਤੁਸੀਂ ਸਾਡੇ ਗੁਆਂਢੀ ਹੋ।
ਹਾਂ, ਗੁਆਂਢੀ ਦੇ ਰੂਪ 'ਚ ਵੀ ਨਹੀਂ, ਵੈਸੇ ਵੀ ਦੇਖਣਾ ਫਿਰ।
ਨਹੀਂ, ਡਿਜ਼ਰਵ ਤੁਸੀਂ ਕਰਦੇ ਹੋ।
ਗੁਆਂਢੀ ਨਹੀਂ, ਅਸੀਂ ਬਚਪਨ ਦੇ ਹੀ ਹਾਂ ਸਾਰੇ ਇਕੱਠੇ।
ਤੁਸੀਂ ਡਿਜ਼ਰਵ।
ਹੈਂ, ਠੀਕ ਹੈ ਨਾ? ਹੁਣ ਸਮਾਜ ਸੇਵਕਾਂ ਨੂੰ ਇਹ ਕੰਮ ਜਿਹੜੇ ਆ ਰਾਜਨੀਤਿਕ ਹੈ ਨਾ, ਨਾ ਕਿ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਝਾਂਸਾ ਦੇ ਕੇ ਝੂਠ ਮਾਰ ਕੇ ਤੇ ਫਿਰ ਦੂਜੇ ਦਿਨ ਨਿਕਲ ਜਾਣ। ਦੇਖੋ, ਸਮਾਜ ਤੇ ਬਹੁਤ ਵੱਡੇ ਮੁੱਦੇ ਨੇ। ਵੇਖਣ ਵਿੱਚ ਇਹ ਆਉਂਦਾ ਹੈ ਕਿ ਅੱਜ ਤੱਕ ਜੋ ਵੀ ਲੋਕ ਵੋਟਾਂ ਮੰਗਣ ਵਾਸਤੇ ਪੰਜਾਂ ਸਾਲਾਂ ਬਾਅਦ ਆਉਂਦੇ ਨੇ, ਪਰ ਪੰਜ ਸਾਲ ਤੱਕ ਉਹਨਾਂ ਨੇ ਸਮਾਜ ਵੱਲ ਮੂੰਹ ਹੀ ਨਹੀਂ ਕੀਤਾ ਕਿ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਕਿਸ ਕਾਰਨ ਨਾਲ ਪਾਈਆਂ ਨੇ। ਝੂਠ ਝਾਟ ਵਾਅਦੇ ਮਾਰ ਕੇ, ਗੁੰਮਰਾਹ ਕਰਕੇ ਵੋਟ ਲੈ ਕੇ ਮੁੜ ਕੇ ਇੱਥੋਂ ਨਿਕਲ ਜਾਂਦੇ ਨੇ। ਕੁਛ ਉਹਨਾਂ ਦੇ ਚਮਚੇ ਜਿਨ੍ਹਾਂ ਨੂੰ ਕੁਝ ਫੰਡ ਵਗੈਰਾ ਮਿਲ ਜਾਂਦੇ ਨੇ, ਉਹ ਵੀ ਉਹਨਾਂ ਦੀ ਬੋਲੀ ਬੋਲ ਦਿੰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਨਹੀਂ ਚਾਹੁੰਦੇ ਕਿ ਸਾਡੀਆਂ ਵੋਟਾਂ ਕਿਸੇ ਨਜਾਇਜ਼ ਹੱਥ ਵਿੱਚ ਜਾਣ, ਜਿੱਥੇ ਕਿ ਸਾਨੂੰ ਕੋਈ ਲਾਭ ਹੀ ਨਾ ਹੋਵੇ। ਤੁਸੀਂ ਦੇਖਦੇ ਹੋ ਕਿ ਖਾਸ ਕਰ ਜਿਹੜਾ ਪੰਜਾਬ ਹੈ, ਜਿੱਥੇ ਇੰਨੀ ਵੱਡੀ ਇੰਡਸਟਰੀ ਹੁੰਦੀ ਸੀ, ਅੰਮ੍ਰਿਤਸਰ ਦੇ ਵਿੱਚ ਦੂਰ ਦਰਾਜ ਤੋਂ ਲੋਕ ਆਉਂਦੇ ਹੁੰਦੇ ਸੀ। ਸਾਡੇ ਦੇਸ਼ ਦੇ ਜਿਹੜਾ ਪੰਜਾਬ ਨੂੰ ਮੁੱਖ ਇੱਕ ਕਮਾਊ ਇਲਾਕਾ ਸਮਝਿਆ ਸੀ, ਜਿੱਥੇ ਆਣ ਕੇ ਰੁਜ਼ਗਾਰ ਮਿਲਦਾ ਸੀ। ਕੋਈ ਵੀ ਪਾਰਟੀਆਂ ਅੱਜ ਹਿੰਦੁਸਤਾਨ 'ਚ ਰੁਜ਼ਗਾਰ ਨਹੀਂ ਦੇ ਰਹੀਆਂ। ਛੋਟੇ ਛੋਟੀਆਂ ਦੁਕਾਨਦਾਰ ਔਰ ਫੈਕਟਰੀਆਂ ਜਿਹੜੀਆਂ ਰੁਜ਼ਗਾਰ ਦੇ ਰਹੀਆਂ ਸੀ, ਇਹਨਾਂ ਨੇ ਤਬਾਹ ਕਰ ਦਿੱਤਾ। ਨਾਲ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਵੱਧ ਗਿਆ ਕਿ ਜਿਹਨੂੰ ਅੱਜ ਬੁਝਾਉਣਾ ਹੀ ਔਖਾ ਹੁੰਦਾ। ਬੜੀ ਵੱਡੀ ਅੱਗ ਲੱਗੀ ਹੈ। ਜਿੰਨਾ ਚਿਰ ਅਸੀਂ ਲੋਕ ਨਹੀਂ ਮੈਦਾਨ 'ਚ ਉਤਰਾਂਗੇ, ਰੋਜ਼ ਡਰੋਨ ਦਾ ਫੜਿਆ ਜਾਣਾ, ਔਰ ਕਿੰਨੇ ਕੁ ਡਰੋਨ ਆਉਂਦੇ ਹੋਣਗੇ ਜਿਹੜਾ ਇੱਕ ਦੋ ਫੜੇ ਜਾਂਦੇ ਨੇ। ਸੋ ਇਹ ਵੀ ਬੜਾ ਵੱਡਾ ਮੁੱਦਾ ਹੈ ਜਿਹਦੇ ਖਿਲਾਫ ਅਸੀਂ ਦੋ ਹਜ਼ਾਰ ਚਾਰ ਤੋਂ ਇਹ ਮੁੱਦਾ ਛੇੜਿਆ। ਉਸ ਤੋਂ ਬਾਅਦ ਤੁਸੀਂ ਦੇਖਣ ਵਿੱਚ ਆਇਆ ਕਿ ਜਿਹੜਾ ਨੌਜਵਾਨ ਹੈ, ਜਿਹੜੀ ਦੇਸ਼ ਦੀ ਬਾਗਡੋਰ ਹੈ, ਜਿਹਦੇ ਹੱਥ ਸੁਰੱਖਿਆ ਹੈ, ਉਹ ਨਸ਼ੇ 'ਚ ਪੈ ਗਿਆ।
ਹੁਣ ਉਹ ਨਸ਼ਾ ਮੁਕਤ ਉਹਨੂੰ ਰੱਖਾਂਗੇ ਤਾਂ ਹੀ ਦੇਸ਼ ਦੀ ਸੁਰੱਖਿਆ ਹੋਏਗੀ। ਹੁਣ ਇਹ ਪੁਰਾਣੇ ਬਜ਼ੁਰਗ ਤੁਰੇ ਆ ਰਹੇ ਨੇ ਕਈ ਸਾਲਾਂ ਤੋਂ, ਹੁਣ ਉਹਨਾਂ ਨੇ ਕਾਹਦੀ ਸੁਰੱਖਿਆ ਸੰਭਾਲਣੀ ਹੈ? ਤੋ ਮੈਂ ਲੋਕਾਂ ਅੱਗੇ ਅਪੀਲ ਕਰ ਰਿਹਾ ਕਿ ਆਜ਼ਾਦ ਹਿੰਦੁਸਤਾਨ ਹੈ, ਸਾਡੀ ਆਜ਼ਾਦੀ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਆਪਣੇ ਮੁਲਕ ਦੇ ਵਿੱਚ ਅਸੀਂ ਕਿਰਾਏਦਾਰ ਹਾਂ, ਬੰਧਕ ਬਣ ਕੇ ਬੈਠੇ ਹਾਂ। ਕਿ ਸਾਡੇ ਆਪਣੇ ਨੌਜਵਾਨਾਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਕਿ ਇਹਨਾਂ ਨੇਤਾਵਾਂ ਵਾਸਤੇ ਦੀ ਸ਼ਹੀਦੀਆਂ ਦਿੱਤੀਆਂ, ਕਿ ਸਮਾਜ ਦਾ ਹਰ ਕਿਸੇ ਦਾ ਹੱਕ ਨਹੀਂ ਬਣਦਾ ਕਿ ਹਰ ਬੰਦੇ ਕੋਲ ਆਪਣਾ ਮਕਾਨ ਹੋਵੇ, ਹਰ ਬੰਦੇ ਕੋਲ ਆਪਣਾ ਘਰ ਹੋਵੇ। ਇੱਥੇ ਦੇਖਿਆ ਜਾਂਦਾ ਹੈ ਕਿ ਕੋਈ ਸੌ ਸੌ ਪੰਜਾਹ ਪੰਜਾਹ ਤੀਹ ਤੀਹ ਗਜ ਦੇ ਵਿੱਚ, ਔਰ ਕਈ ਚਾਲੀ ਚਾਲੀ ਸੌ ਸੌ ਸਾਲਾਂ ਤੋਂ ਕਿਰਾਏਦਾਰ ਨੇ, ਔਰ ਉਹਦੇ ਬਾਵਜੂਦ ਇਹ ਆਜ਼ਾਦੀ ਕਿਹਦੇ ਵਾਸਤੇ ਦਿੱਤੀ ਗਈ ਹੈ? ਔਰ ਇਹ ਹਜ਼ਾਰ ਹਜ਼ਾਰ ਕਿੱਲਿਆਂ ਦੇ ਮਾਲਕ ਨੇ, ਕਈ ਕਈ ਮਾਲ ਇਹਨਾਂ ਦੇ ਆਪਣੇ ਨੇ। ਤੇ ਇਹ ਕਈ ਮੁੱਦੇ ਨੇ ਜਿਹੜੇ ਕਿ ਹੁਣ ਤੁਸੀਂ ਦੇਖ ਸਕਦੇ ਹੋ, ਰੋਜ਼ ਟੀਵੀ 'ਚ ਦੇਖੋ ਕਈ ਗਲੀਆਂ ਨੇ, ਆਹ ਦੋ ਸਾਲ ਤੋਂ ਸਰਕਾਰ ਬਣੀ ਹੈ, ਕਈ ਗਲੀਆਂ ਦੇਖੋ ਕਿੱਥੇ ਕਿੰਨਾ ਚਿੱਕੜ ਹੈ ਔਰ ਗਲੀਆਂ ਨਹੀਂ ਬਣਦੀਆਂ, ਸੀਵਰ ਤੱਕ ਇਹਨਾਂ ਕੋਲ ਆਮ ਜਿਹੜੇ ਸਮਾਜ ਸੇਵਕ ਉਤਰ ਕੇ ਸੇਵਾ ਕਰ ਰਹੇ ਨੇ। ਤੇ ਲੋਕਾਂ ਗਾੜੀ ਅਪੀਲ ਕੀਤੀ ਜਾਂਦੀ ਕਿ ਜਦੋਂ ਵੀ ਕੋਈ ਬੰਦਾ,
ਇੱਕ ਸ਼ਰਮਾ ਜੀ, ਦੇਖਿਆ ਕਰੋਨਾ ਦਾ ਜੋ ਜ਼ਿੰਮੇਵਾਰੀਆਂ ਸਰਕਾਰ ਨੂੰ ਨਿਭਾਉਣੀ ਚਾਹੀਦੀਆਂ ਸੀ, ਉਹ ਸੇਵਾਵਾਂ ਤੁਸੀਂ ਕੀਤੀਆਂ ਨੇ, ਇਹਨਾਂ ਬਾਰੇ ਕੀ ਕਹਿਣਾ ਤੁਸੀਂ?
ਹਾਂ ਇਹ ਤੁਸੀਂ ਦੇਖੋ ਮੁੱਖ ਸਾਰੀ ਮੀਡੀਆ ਜਿਹੜੀ ਕਿ ਹਰ ਵਰਗ ਤੱਕ ਆਪਣੀ ਗੱਲ ਪਹੁੰਚਾਉਂਦੀ ਹੈ, ਲੋਕਾਂ ਦੀ ਗੱਲਾਂ ਨੂੰ ਰੱਖਦੀ ਹੈ, ਇਹ ਵੀ ਮੁੱਦਾ ਬੜਾ ਗੰਭੀਰ ਹੈ। ਇਹਨਾਂ ਲੋਕਾਂ ਨੂੰ ਅੱਜ ਸਾਡੀ ਪਬਲਿਕ ਇਹ ਤੇ ਪੁੱਛ ਲਵੇ, ਕਰੋਨਾ ਕਾਲ ਦੇ ਵਿੱਚ ਬਾਲ ਕ੍ਰਿਸ਼ਨ ਸ਼ਰਮਾ ਆਪਣੀ ਪਰਿਵਾਰ ਦੀ ਵੀ ਪਰਵਾਹ ਨਹੀਂ ਕੀਤੀ ਔਰ ਆਪਣੀ ਵੀ ਪਰਵਾਹ ਨਹੀਂ ਕੀਤੀ। ਉਹਨੇ ਜਿਹਨੇ ਮਾਂ ਪਿਓ ਨੇ ਕਿਹਾ ਕਿ ਆਪਾਂ ਮ- ਘਰ ਨਹੀਂ ਵਾੜਨਾ ਜਿਹਨੂੰ ਕਰੋਨਾ ਹੋ ਗਿਆ, ਉਸ ਕਰੋਨਾ ਕਾਲ ਦੇ ਵਿੱਚ ਕਿਹੜਾ ਲੀਡਰ ਹੈ ਮੈਨੂੰ ਉਂਗਲ ਖੜ ਕੇ ਖੜੀ ਕਰਕੇ ਦਿਖਾਵੇ ਜਿਹੜਾ ਬਾਹਰ ਨਿਕਲਿਆ ਸੀ? ਇੱਕ ਕਾਉਂਸਲਰ ਤੱਕ ਬਾਹਰ ਨਹੀਂ ਨਿਕਲਿਆ। ਉਸ ਵੇਲੇ ਅਸੀਂ ਆਪਣੀ ਘਰ ਦੀ ਸਾਰੀ ਪੂੰਜੀ ਤੱਕ ਸੇਵਾ ਤੇ ਲਗਾ ਦਿੱਤੀ। ਸੋ ਮੈਂ ਲੋਕਾਂ ਗਾੜੀ ਅਪੀਲ ਕਰਦਾ ਹਾਂ, ਹੁਣ ਹਰ ਹਫਤੇ ਲੋਕ ਦੇਖ ਰਹੇ ਨੇ ਕਿ ਇੱਕ ਗੱਡੀ ਸਬਜ਼ੀ ਵੰਡੀ ਜਾ ਰਹੀ ਵੀਹ ਸਾਲਾਂ ਤੋਂ। ਜੇ ਸਵਾਰਥ ਹੁੰਦਾ ਤੇ ਅਸੀਂ ਵੀ ਪੰਜ ਸੱਤ ਦਿਨ ਲੋਕਾਂ ਨੂੰ ਆਟਾ ਦਾਲ ਚੀਨੀ ਵੰਡ ਕੇ ਲਾਲਚ ਦਿੰਦੇ। ਸੋ ਅਸੀਂ ਸੇਵਾ ਲਿਖੀ, ਅਸੀਂ ਸਾਰੀ ਉਮਰ ਸੇਵਾ ਕਰਨੀ ਹੈ।
ਤੇ ਇੱਕ ਸ਼ਰਮਾ ਜੀ, ਸਰਕਾਰ ਵੱਲੋਂ ਜੋ ਪੀਲੀਆਂ ਬੱਸਾਂ ਚਲਾਈਆਂ ਗਈਆਂ ਲੋਕਾਂ ਦੀਆਂ ਸਹੂਲਤਾਂ ਸੀ, ਉਹ ਬੰਦ ਕਰ ਦਿੱਤੀਆਂ ਗਈਆਂ ਨੇ।
ਇਹ ਬੜਾ ਵੱਡਾ ਦੁੱਖ ਦਾ ਕਾਰਨ ਹੈ, ਲੋਕਾਂ ਦਾ ਰੁਪਈਆ ਉਜਾੜ ਕੇ ਰੱਖ ਦਿੱਤਾ ਫੜ ਕੇ। ਲੀਡਰਾਂ ਕੋਲ ਪੈਸਾ ਤਾਂ ਹੈ ਨਹੀਂ, ਇਹਨਾਂ ਨੇ ਇੰਨੀਆਂ ਬੱਸਾਂ, ਮਕਾਨ ਦਿਓ ਲੋਕਾਂ ਨੂੰ, ਰੁਜ਼ਗਾਰ ਦਿਓ, ਮਕਾਨ ਦਿਓ, ਘਰ-ਬਾਰ ਦਿਓ, ਨਸ਼ਾ ਮੁਕਤ ਕਰੋ, ਇਹੋ ਜਿਹੇ ਕੰਮ ਨਾ ਕਰੋ। ਪੀਲੀਆਂ ਬੱਸਾਂ ਦੋ ਕਰੋੜ ਦੋ ਅਰਬ ਦੀਆਂ ਬੱਸਾਂ ਖਰਾਬ ਹੋਣ ਡਈਆਂ ਨੇ, ਪੁਲ ਬਣਾਤਾ ਪੰਜ ਚਾਰ ਸੌ ਕਰੋੜ ਰੁਪਇਆ ਇੱਥੇ ਲਾਤਾ। ਉਹ ਕਿ ਗਰੀਬ ਨੂੰ ਮਕਾਨ ਦਿਓ, ਕੋਈ ਚੰਗਾ ਚੱਜ ਦਾ ਕੰਮ ਕਰੋ। ਜੇ ਸਰਕਾਰ ਇੱਕ ਹੈ, ਵੋਟ ਇੱਕ ਹੈ, ਤੇ ਸਾਰਿਆਂ ਨੂੰ ਅਧਿਕਾਰ ਵੀ ਇੱਕੋ ਜਿਹਾ ਦਿਓ।
ਕੀ ਲੋਕ।
ਤੁਸੀਂ ਲੋਕਾਂ 'ਚ ਜਾ ਰਹੇ ਹੋ, ਹੁਣ ਚੋਣਾਂ ਦਾ ਜਿਹੜਾ ਚੱਲ ਰਿਹਾ ਮਾਹੌਲ ਤੇ ਕਿੱਦਾਂ ਦਾ ਲੋਕਾਂ ਵੱਲੋਂ ਰਿਸਪੌਂਸ ਦਿੱਤਾ ਜਾ ਰਿਹਾ ਤੇ ਕੀ ਮੁਸ਼ਕਲਾਂ ਵੇਖਣ ਨੂੰ ਮਿਲ ਰਹੀਆਂ ਤੁਹਾਨੂੰ?
ਦੇਖੋ ਫਿਲਹਾਲ ਤੇ ਬਹੁਤ ਅੱਛਾ ਹੈ ਜੇ ਇਹ ਮਸ਼ੀਨਾਂ ਵਿੱਚ ਗੜਬੜ ਨਾ ਕਰਨ, ਪੁੱਠੇ ਸਿੱਧੇ ਕੰਮ ਨਾ ਕਰਨ।
ਹਾਂਜੀ, ਜਿਸ ਤਰ੍ਹਾਂ ਲੋਕਾਂ 'ਚ ਸੁਣਨ ਤੇ ਆਉਂਦਾ ਹੈ, ਕਿਉਂਕਿ ਹਮੇਸ਼ਾ ਹੀ ਗਰੀਬ ਦੀ ਬਾਂਹ ਗਰੀਬ ਹੀ ਫੜਦਾ ਹੈ, ਜਿਹਨੇ ਗਰੀਬੀ ਵੇਖੀ ਹੋਵੇ। ਤੇ ਲੋਕਾਂ ਕੋਲ ਇੰਨੀ ਵੱਡੀ ਪਾਵਰ ਹੈ, ਇੰਨੀ ਵੱਡੀ ਤਾਕਤ ਹੈ ਕਿ ਉਹ ਵੋਟ ਜਿਹੜੀ ਹੈ, ਉਹ ਵੋਟ ਦਾ ਇਸਤੇਮਾਲ ਜਿਹੜਾ ਕੰਮਾਂ ਨੂੰ ਵੇਖ ਕੇ ਕਰਨ, ਤਾਂ ਕਿ ਸਮਾਜ ਦੀ ਹੋਰ ਵੀ ਜ਼ਿਆਦਾ ਵੱਧ ਚੜ੍ਹ ਕੇ ਅਸੀਂ ਲੋਕ ਸਮਾਜ ਦੀ ਸੇਵਾ ਕਰ
ਤੁਸੀਂ ਨਸ਼ੇ ਤੇ ਗੱਲ ਕੀਤੀ ਆ ਕਿ ਸਰਕਾਰ ਕਹਿੰਦੀ ਕਿ ਸਰ ਆਪ ਦੀ ਸਰਕਾਰ ਲੋਕਾਂ ਦੇ ਦੁਆਰ, ਦੋ ਸਾਲ ਕਿੱਦਾਂ ਦੇ ਵੇਖਦੇ ਹੋ ਸਰਕਾਰ?
ਦੇਖੋ, ਇਹ ਤਾਂ ਸਮਾਜ ਪਬਲਿਕ ਦੇ ਸਾਹਮਣੇ ਹੀ ਹੈ। ਝੂਠੇ ਵਾਅਦੇ ਤੇ ਅਸੀਂ ਵੀ ਕਰ ਸਕਦੇ ਹਾਂ, ਪਰ ਅਸੀਂ ਝੂਠੇ ਵਾਅਦੇ ਨਹੀਂ ਕਰ ਸਕਦੇ, ਕਿਉਂਕਿ ਦੇਖਣ ਤੇ ਆਉਂਦਾ ਹਸਪਤਾਲ ਦੇ ਵਿੱਚ ਕਿਹੜਾ ਬੰਦਾ ਨਹੀਂ ਜਾਣਦਾ। ਹਸਪਤਾਲ 'ਚ ਜਾਓ, ਪਰਚੀਆਂ ਲਿਖੀਆਂ ਜਾਂਦੀਆਂ, ਹਸਪਤਾਲ 'ਚ ਤਨਖਾਹਾਂ ਬਰਾਬਰ ਪਰਾ ਪੂਰੀਆਂ ਦਿੱਤੀਆਂ ਜਾਂਦੀਆਂ, ਡੇਢ ਡੇਢ ਲੱਖ ਤਨਖਾਹ, ਤਾਂ ਉਹਨਾਂ ਦੀ ਸੇਵਾ ਵੀ ਕਰਨ, ਸਮਾਜ ਦੀ ਸੇਵਾ ਵਾਸਤੇ ਸਾਰੇ ਜਿੰਨੇ ਵੀ ਲਗਾਏ ਗਏ ਨੇ। ਹੁਣ ਮੈਂ ਇੱਕੋ ਹੀ ਮੁੱਦਾ ਰੱਖਿਆ ਕਿ ਜਦੋਂ ਵੀ ਕੋਈ ਬੰਦਾ ਸੱਠ ਸਾਲ ਦਾ ਹੁੰਦਾ ਹੈ, ਮੈਨੂੰ ਅਗਰ ਵੋਟ ਪਾਉਂਦੇ ਆ ਤੇ ਪੱਕੇ ਤੌਰ ਤੇ ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਨੂੰ ਤੀਹ ਹਜ਼ਾਰ ਰੁਪਏ ਪੈਨਸ਼ਨ ਲਗਾ ਕੇ ਛੱਡਾਂਗਾ। ਨਾਲ ਦੀ ਨਾਲ ਹੀ ਜਿਹੜਾ ਸਰਕਾਰੀ ਸਹੂਲਤਾਂ ਨੇ ਉਹ ਬਰਾਬਰ ਸਾਰਿਆਂ ਨੂੰ ਮਿਲਣਗੀਆਂ, ਜਿਹੜੇ ਮਰਜ਼ੀ ਦਫ਼ਤਰ 'ਚ ਜਾਣਗੇ, ਕੁਰਸੀ ਮਿਲੇਗੀ, ਪਾਣੀ ਮਿਲੇਗਾ, ਕਿਸੇ ਨੂੰ ਵੱਖਰਾ ਨਹੀਂ ਸਮਝ ਕੇ ਕੰਮ ਕੀਤਾ।
ਆਖਰ ਵਿੱਚ
ਮੈਂ ਸਾਰਿਆਂ ਤੋਂ ਪਹਿਲੇ ਤੇ ਇਹ ਜਿਹੜੀ ਟੀਮ ਮਾਲਕ ਨੇ ਮੈਨੂੰ ਅੱਜ ਮਿਲਾਈ ਏ, ਜਿਹੜਾ ਵਕਤ ਮਿਲਾਇਆ ਏ ਤੇ ਟਾਈਮ ਦੇ ਨਾਲ ਇਹਨਾਂ ਬੱਚਿਆਂ ਨੂੰ ਮਿਲਾਇਆ ਏ, ਮੈਂ ਇਸ ਮਾਲਕ ਦਾ ਤੇ ਕੋਈ ਦੇਣ ਨਹੀਂ ਦੇ ਸਕਦਾ। ਮੈਂ ਤੁਹਾਡਾ ਆਪਣੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੇ ਇਹਨਾਂ ਦੀ ਕੋਈ ਗੱਲ ਪੁੱਛੋ ਮੇਰੇ ਕੋਲੋਂ ਤੇ ਦਾਸ ਇਹਨਾਂ ਦੇ ਬਾਰੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਜੋ ਮਾਲਕ ਨੇ ਇਹਨਾਂ ਨੂੰ ਬਖਸ਼ਿਆ ਏ, ਇਹਨਾਂ ਦੀ ਬਖਸ਼ਿਸ਼ ਕਰਕੇ ਅੱਜ ਤੁਸੀਂ ਵੀ ਇਹਨਾਂ ਦੇ ਨਾਲ ਸਾਥ ਦਿੱਤਾ। ਕਿਉਂ ਇਹ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਨੇ। ਇਹਨਾਂ ਦਾ ਪਿਆਰ, ਇਹਨਾਂ ਦਾ ਹਰ ਇੱਕ ਦੇ ਨਾਲ ਸਤਿਕਾਰ, ਇਹੋ ਜਿਹਾ ਸਤਿਕਾਰ ਏ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਉਹ ਮਾਲਕ ਹੀ ਜਾਣਦਾ ਏ ਇਹ ਕਿੱਦਾਂ ਪਿਆਰ ਦਿੰਦੇ ਨੇ। ਤੇ ਸਭ ਤੋਂ ਜੇ ਅੱਜ ਪੁੱਛੋ ਦਾਸ ਦੇ ਕੋਲੋਂ ਤੇ ਇਹ ਇੱਕ ਉਹ ਮਜ਼ਦੂਰ ਸੀ ਜਿਹੜਾ ਰੋਡ ਦੀ ਮਜ਼ਦੂਰੀ ਕਰਦਾ ਸੀ। ਇਹਨਾਂ ਦੇ ਨਾਲ ਮੇਰਾ ਕਾਫੀ ਸਮੇਂ ਤੋਂ ਮਿਲ ਵਰਤਣ ਆ ਰਿਹਾ ਹੈ। ਮੇਰੇ ਹੱਥਾਂ ਦੇ ਵਿੱਚ ਹੀ ਸਭ ਕੁਝ ਤਿਆਰ ਹੋਇਆ ਹੈ। ਮਾਲਕ ਨੇ ਸਾਰਿਆਂ ਦੇ ਤੁਹਾਡਿਆਂ ਤੇ ਬੜੀ ਦਇਆ ਕੀਤੀ ਹੈ। ਇਹ ਨਹੀਂ ਵੀ ਇਹਨਾਂ ਤੇ ਦਇਆ ਹੈ, ਉਹੀ ਜਿਹੜੇ ਨਾਲ ਉਹ ਤੁਹਾਡੇ ਤੇ ਵੀ ਉਹ ਦਇਆ। ਇਹਨਾਂ ਦਾ ਤੇ ਮੈਂ ਤੁਹਾਡੇ ਨਾਲ ਇੱਥੋਂ ਤੱਕ ਸਿਫਤ ਕਰਦਾ ਵੀ ਇਹ ਬਹੁਤ ਹੀ ਇੱਕ ਠੰਡੇ ਤੇ ਨਿੱਘੇ ਸੁਭਾਅ ਦੇ, ਇੱਕ ਬਹੁਤ ਹੀ ਚੰਗੇ ਸਮੇਂ ਦੇ ਵਿੱਚ ਆਏ ਨੇ ਤੇ ਇਹਨਾਂ ਦੀਆਂ ਚੰਗੀਆਂ ਹੀ ਚੰਗੀਆਂ ਗੱਲਾਂ ਨੇ। ਤੇ ਮੈਂ ਹੁਣ ਇਹ ਤੁਹਾਨੂੰ ਦੱਸਾਂ ਜ਼ਰੂਰ, ਆਂਦੇ ਨੇ ਨਾ, ਹਰ ਵਿੱਚ ਵਸੇ ਹਰ ਜੀਓ, ਕੰਮ ਸਭ ਦੇ ਰਿਆ ਉਹ ਕਰ ਜੀਓ, ਤੇ ਫਿਰ ਸਾਨੂੰ ਕਾਹਦਾ ਡਰ ਜੀਓ। ਇਹ ਮਾਲਕ ਨੇ ਜਿਹੜੀ ਤਾਕਤ ਤੁਹਾਡੇ ਸਾਹਮਣੇ ਖੜੀ ਕੀਤੀ ਹੈ, ਇਹ ਉਹ ਦਇਆ ਮਿਹਰ ਉਸ ਮਾਲਕ ਦੀ ਹੈ। ਅਸੀਂ ਸਾਰੇ ਹੀ ਇੱਕੋ ਦਾਤੇ ਦੇ ਅਸੀਂ ਹੋਏ ਆਏ ਆ।
ਪਾਪਾ ਜੀ, ਵੋਟਾਂ ਦਾ ਸਮਾਂ ਹੈਗਾ, ਤੁਸੀਂ ਬਾਲ ਕ੍ਰਿਸ਼ਨ ਜੀ ਹੁਣੀ ਆਪਣਾ ਜਿਹੜਾ ਚੋਣਾਂ ਦੇ ਵਿੱਚ ਕਾਗਜ਼ ਵੀ ਭਰੇ ਗਏ, ਕਿਸ ਤਰ੍ਹਾਂ ਵੇਖਦੇ ਇਹਨਾਂ ਦੀ ਸ਼ਖਸੀਅਤ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇਹਨਾਂ ਵੱਲੋਂ?
ਮੈਂ ਅਸਲ ਲੋਕਾਂ ਨੂੰ ਤੇ ਮੈਂ ਇਹੋ ਦੇਣਾ ਚਾਹੁੰਦਾ ਭਈ ਜੇ ਵੇਖੋ, ਜਿਨ੍ਹਾਂ ਦੇ ਨਾਲ ਇਹਨਾਂ ਦਾ ਸੰਪਰਕ ਰਿਹਾ, ਜਿਨ੍ਹਾਂ ਦੇ ਨਾਲ ਇਹਨਾਂ ਦਾ ਨਹੀਂ ਵੀ ਰਿਹਾ, ਮੈਂ ਜੇ ਇਹੋ ਕਹਾਂਗਾ ਭਈ ਪਿਆਰ ਦੀ ਦੌਲਤ ਨੂੰ ਕਦੇ ਗਵਾਇਓ ਨਾ, ਪਿਆਰ ਦੀ ਦੌਲਤ ਨੂੰ ਕਦੇ ਗਵਾਇਓ ਨਾ, ਇਹੋ ਜਿਹਾ ਮੌਕਾ ਹੱਥ ਤੋਂ ਕਿਸੇ ਪਾਸੇ ਲੰਘਾਇਓ ਨਾ। ਇਹ ਦਾਸ ਦੀ ਬੇਨਤੀ ਹੈ। ਅੱਗੇ ਸਭ ਕੁਝ ਮਾਲਕ ਆਪੇ ਜਾਣਦਾ ਹੈ, ਉਹ ਆਪੇ ਕਰੇਗਾ ਜੋ ਉਹਨੇ ਕਰਨਾ ਹੈ। ਮੈਂ ਅਜੇ ਹੁਣ ਵੀ ਬਚਨ ਇਹੋ ਕਰਦਾ ਆਇਆ ਭਈ ਬਾਣੀ ਨੂੰ ਲੈਣਾ ਹੈ, ਉਸ ਮਾਲਕ ਨੂੰ ਲੈਣਾ ਹੈ, ਜਿਹਨੇ ਕਿਹਾ ਸੀ ਕਰੇ ਕਰਾਵੇ ਆਪੇ ਆਪ, ਕਿਛਨੀ ਮਾਨਸ ਦੇ ਕੇ ਹਾਥ, ਲੇਖ ਨਾ ਮਿਟਿਆ ਹੈ ਧਰਤੀ ਲਿਖਿਆ ਜੋ ਕਰਤਾ। ਸਾਡਾ ਲਿਖਣ ਵਾਲੇ ਲਿਖਿਆ ਅੱਜ ਮਿਲੀ। ਬਹੁਤ ਬਹੁਤ ਮੈਂ ਸਾਰਿਆਂ ਦਾ ਧੰਨਵਾਦ।
ਠੀਕ ਹੈ ਜੀ।